Yograj Singh ਅਕਸਰ ਹੀ ਆਪਣੇ ਵਿਵਾਦਿਤ ਬਿਆਨਾਂ ਕਰਕੇ ਚਰਚਾ ਵਿੱਚ ਰਹਿੰਦੇ ਨੇ। ਉਹ ਬਿਨਾਂ ਕਿਸੇ ਝਿਜਕ ਦੇ ਖੁੱਲ੍ਹ ਕੇ ਆਪਣੇ ਮਨ ਦੀ ਗੱਲ ਕਰਦੇ ਹਨ ਤੇ ਹੁਣ ਹਾਲ ਹੀ ਵਿੱਚ Yograj Singh ਵੱਲੋਂ ਆਪਣੇ ਪੁੱਤਰ ਦੇ ਵਿਆਹ ਉੱਤੇ ਇੱਕ ਵਿਵਾਦਿਤ ਟਿੱਪਣੀ ਦਿੱਤੀ ਗਈ ਹੈ। ਹਾਲ ਹੀ ਵਿੱਚ Yograj Singh ਵੱਲੋਂ ਇੱਕ ਇੰਟਰਵਿਊ ਦੌਰਾਨ ਆਪਣੇ ਪੁੱਤਰ ਯਾਨੀ ਕਿ ਕ੍ਰਿਕਟਰ Yuvraj Singh ਦੇ ਵਿਆਹ ਬਾਰੇ ਇੱਕ ਕਹਾਣੀ ਦਾ ਖੁਲਾਸਾ ਕੀਤਾ ਗਿਆ। ਉਹਨਾਂ ਵੱਲੋਂ ਕਿਹਾ ਗਿਆ ਕਿ ਜਦੋਂ Yuvraj Singh ਜੀਵਨ ਸਾਥੀ ਦੀ ਚੋਣ ਕਰ ਰਿਹਾ ਸੀ ਤਾਂ ਮੈਂ ਉਸ ਨੂੰ ਇੱਕ ਸਲਾਹ ਦਿੱਤੀ ਸੀ। ਮੈਂ Yuvraj Singh ਨੂੰ Breed ਬਦਲਣ ਦੀ ਸਲਾਹ ਦਿੱਤੀ ਸੀ। ਮੈਨੂੰ ਆਪਣੇ ਪਰਿਵਾਰ ਵਿੱਚ ਇੱਕ ਅੰਗਰੇਜ਼ੀ ਜਾਂ ਆਇਰਿਸ਼ ਕੁੜੀ ਚਾਹੀਦੀ ਸੀ, ਜਿਸ ਤੋਂ ਬਾਅਦ ਸਾਡੀ ਜ਼ਿੰਦਗੀ ਵਿੱਚ ਹੇਜ਼ਲ ਆਈ। ਹੇਜ਼ਲ ਬਿਲਕੁਲ ਉਹੀ ਕੁੜੀ ਹੈ ਜੋ ਮੈਨੂੰ Yuvraj Singh ਲਈ ਚਾਹੀਦੀ ਸੀ। ਇਸ ਦੇ ਨਾਲ ਹੀ Yograj Singh ਵੱਲੋਂ ਕਿਹਾ ਗਿਆ ਕਿ ਹੇਜ਼ਲ ਮੇਰੀ ਨੂੰਹ ਨਹੀਂ ਬਲਕਿ ਬੇਟੀ ਹੈ। Yuvraj Singh ਵੱਲੋਂ ਹਾਲ ਹੀ ਵਿੱਚ ਆਪਣੇ ਪੁੱਤਰ ਦੇ ਜੀਵਨ ਸਾਥੀ ਚੁਣਨ ਨੂੰ ਲੈ ਕੇ ਵਿਵਾਦਿਤ ਬਿਆਨ ਦਿੱਤਾ ਗਿਆ ਹੈ। ਉਹਨਾਂ ਵੱਲੋਂ ਕਿਹਾ ਗਿਆ ਕਿ ਮੈਂ Yuvraj Singh ਨੂੰ Breed ਬਦਲਣ ਦੀ ਸਲਾਹ ਦਿੱਤੀ ਸੀ। ਉਹਨਾਂ ਨੇ ਦੱਸਿਆ ਕਿ ਸਮਾਜ ਨੇ ਉਹਨਾਂ ਦੇ ਵਿਆਹ ਬਾਰੇ ਉਦੋਂ ਗੱਲ ਕੀਤੀ ਜਦੋਂ ਉਹ 20 ਸਾਲਾਂ ਦਾ ਸੀ, ਪਰ ਮੈਂ ਲੋਕਾਂ ਨੂੰ ਇਹ ਸਵਾਲ ਪੁੱਛਿਆ ਕਿ ਹਜੇ ਉਹ ਵੱਡਾ ਨਹੀਂ ਹੋਇਆ। Yuvraj Singh ਦੇ ਪਿਤਾ ਯਾਨੀ ਕਿ Yograj Singh ਵੱਲੋਂ ਕਿਹਾ ਗਿਆ ਕਿ ਮੈਂ ਉਹਨਾਂ ਨੂੰ ਕਿਹਾ ਸੀ ਕਿ ਉਹਨਾਂ ਲਈ ਜੀਵਨ ਸਾਥੀ ਨਹੀਂ ਚੁਣ ਸਕਦਾ, ਇਹ ਉਹਨਾਂ ਦੀ ਜ਼ਿੰਦਗੀ ਹੈ, ਪਰ ਮੈਂ ਉਹਨਾਂ ਨੂੰ ਇੱਕ ਸਲਾਹ ਦਿੱਤੀ ਸੀ। ਮੈਂ ਉਹਨਾਂ ਨੂੰ Breed ਬਦਲਣ ਦੀ ਸਲਾਹ ਦਿੱਤੀ ਸੀ। ਮੈਨੂੰ ਪਤਾ ਸੀ ਕਿ ਲੋਕ ਇਸ ਦਾ ਵਿਰੋਧ ਕਰਨਗੇ, ਪਰ ਮੈਂ ਸਾਡੇ ਪਰਿਵਾਰ ਵਿੱਚ ਇੱਕ ਆਇਰਿਸ਼ ਜਾਂ ਅੰਗਰੇਜ਼ੀ ਕੁੜੀ ਚਾਹੁੰਦਾ ਸੀ। ਫਿਰ ਸਾਡੀ ਜ਼ਿੰਦਗੀ ਵਿੱਚ ਹੇਜ਼ਲ ਆਈ। Yograj Singh ਵੱਲੋਂ ਆਪਣੇ ਪੁੱਤਰ ਦੇ ਵਿਆਹ ਨੂੰ ਲੈ ਕੇ ਇਹ ਬਿਆਨ ਦਿੱਤਾ ਗਿਆ ਹੈ। ਹੇਜ਼ਲ ਕੀਚ ਜੋ ਕਿ ਅੱਧੀ ਬ੍ਰਿਟਿਸ਼ ਅਤੇ ਅੱਧੀ ਮੌਰੀਸ਼ੀਅਨ ਹੈ ਤੇ Yuvraj Singh ਦਾ ਵਿਆਹ 2016 ਵਿੱਚ ਹੇਜ਼ਲ ਕੀਚ ਨਾਲ ਹੋਇਆ ਸੀ। Yograj Singh ਵੱਲੋਂ ਕਿਹਾ ਗਿਆ ਕਿ ਹੇਜ਼ਲ ਕੀਚ ਬਿਲਕੁਲ ਉਸੇ ਤਰ੍ਹਾਂ ਦੀ ਕੁੜੀ ਹੈ ਜਿਸ ਤਰ੍ਹਾਂ ਦੀ ਉਹ Yuvraj Singh ਲਈ ਚਾਹੁੰਦਾ ਸੀ। ਉਸਦੇ ਬੱਚੇ ਬਹੁਤ ਹੀ ਪਿਆਰੇ ਹਨ ਤੇ ਉਹ ਮੈਨੂੰ ਦੋਸਤ ਵਾਂਗ ਟਰੀਟ ਕਰਦੇ ਹਨ। ਹਾਲ ਹੀ ਵਿੱਚ Yograj Singh ਵੱਲੋਂ ਇੱਕ ਹੋਰ ਵਿਵਾਦਿਤ ਬਿਆਨ ਦਿੱਤਾ ਗਿਆ ਹੈ। ਉਹਨਾਂ ਵੱਲੋਂ ਕਿਹਾ ਗਿਆ ਕਿ ਮੈਂ Yuvraj Singh ਨੂੰ ਵਿਆਹ ਤੋਂ ਪਹਿਲਾਂ Breed ਬਦਲਣ ਦੀ ਸਲਾਹ ਦਿੱਤੀ ਸੀ।